ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਬੀਜੇਪੀ ਦੇ ਮੈਂਬਰਸ਼ਿਪ ਦਾ ਜਿਹੜਾ ਅਭਿਆਨ ਆ ਅੱਜ ਲੁਧਿਆਣਾ ਵਿੱਚ ਸ਼ੁਰੂ ਹੋ ਗਿਆ, ਤਾਂ ਇਸ ਦੀ ਜਿਹੜੀ ਸ਼ੁਰੂਆਤ ਹੈਗੀ ਹੈ, ਆਗਾਜ਼ ਹੈ ਅੱਜ ਬੀਜੇਪੀ ਦੇ ਪੰਜਾਬ ਦੇ ਮਹਾਮੰਤਰੀ ਤੇ ਜਲੰਧਰ ਦੇ ਸਾਬਕਾ ਮੇਅਰ Rakesh Rathore ਜੀ। ਥੋੜ੍ਹਾ ਸਾ ਕਿੱਦਾਂ ਦੇ ਦਿਓ, ਪਰਸੋਂ ਹੀ ਸ਼ੁਰੂ, ਕੱਲ੍ਹ ਹੀ ਸ਼ੁਰੂਆਤ ਹੋਈ ਸੀ ਚੰਡੀਗੜ੍ਹ ਤੋਂ ਮੈਂਬਰਸ਼ਿਪ ਦੀ, ਮੈਮ ਕਿਸ ਤਰ੍ਹਾਂ ਦੇ ਦਿਓ, ਇਸ ਰਾਸ਼ਟਰ ਨੂੰ ਸੁਦ੍ਰਿੜ ਕਰਨ ਵਾਸਤੇ ਹੈ ਕਿ ਪੂਰਾ ਭਾਜਪਾ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਜਿਹੜਾ ਮੈਂਬਰਸ਼ਿਪ ਦੀ ਜਿਹੜੀ ਸ਼ੁਰੂਆਤ ਕੀਤੀ ਗਈ?
ਨਹੀਂ, ਇਹ ਦੇਖੀਏ, ਇਹ ਸੰਵਿਧਾਨਿਕ ਜ਼ਰੂਰਤ ਹੈ ਕਿਉਂਕਿ ਸੰਵਿਧਾਨ ਸਾਡੇ ਲਿਖਿਆ ਹੈ ਕਿ 6 ਸਾਲਾਂ ਬਾਅਦ ਮੈਂਬਰਸ਼ਿਪ ਦੁਬਾਰਾ ਕੀਤੀ ਜਾਏਗੀ। ਸਾਰੇ ਮੈਂਬਰ ਜਿਹੜੇ ਜਿੰਨੇ ਵੀ ਕਾਰਜਕਰਤਾ ਉਹਨਾਂ ਨੂੰ ਵੀ ਦੁਬਾਰਾ ਬਣਨਾ ਪਏਗਾ। ਔਰ ਤੁਸੀਂ ਦੇਖਿਆ ਹੀ ਹੈ ਕਿ 2 ਤਰੀਕ ਨੂੰ ਪਹਿਲੇ ਪ੍ਰਧਾਨ ਮੰਤਰੀ ਦੇਸ਼ ਦੇ ਸਾਡੇ ਜੇਪੀ ਨੱਡਾ ਜੀ, ਸਾਡੇ ਰਾਸ਼ਟਰੀ ਅਧਿਅਕਸ਼ ਜੀ ਨੇ ਉਹਨਾਂ ਨੂੰ ਮੈਂਬਰ ਬਣਾਇਆ। ਉਸ ਤੋਂ ਬਾਅਦ 3 ਤਰੀਕ ਨੂੰ ਸਾਡੇ ਪ੍ਰਦੇਸ਼ ਅਧਿਅਕਸ਼ ਜਾਖੜ ਸਾਹਿਬ ਨੇ ਉਹ ਮੈਂਬਰ ਬਣੇ ਨੇ ਔਰ ਉਸ ਤੋਂ ਬਾਅਦ ਉਹ ਸਾਰਿਆਂ ਨੂੰ ਉੱਥੇ ਜਿਹੜੇ ਵੀ ਲੋਕ ਸੀ ਉਹਨਾਂ ਨੂੰ ਮੈਂਬਰ ਬਣ ਕੇ ਪ੍ਰਦੇਸ਼ ਸ਼ੁਰੂਆਤ ਹੋਈ। ਔਰ ਉਸ ਤੋਂ ਬਾਅਦ ਅੱਜ ਦਾ ਜਿਹੜਾ ਦਿਹਾੜਾ ਸੀ ਉਹ ਸਾਰੇ ਜ਼ਿਲ੍ਹਿਆਂ 'ਚ, ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਇਹ ਮੈਂਬਰਸ਼ਿਪ ਦਾ ਅਭਿਆਨ ਸ਼ੁਰੂਆਤ ਕੀਤੀ ਜਾ ਰਹੀ ਹੈ। ਔਰ ਅਸੀਂ ਦੇਖ ਰਹੇ ਹਾਂ ਕਿਸ ਤਰੀਕੇ ਦਾ ਉਤਸ਼ਾਹ ਹੈ ਪੂਰੇ ਪੰਜਾਬ 'ਚ, ਪੂਰੇ ਜ਼ੋਰ ਨਾਲ ਲੋਕ ਜਿਹੜੇ ਹੈ ਉਤਸ਼ਾਹਿਤ ਹੋਏ ਨੇ। ਔਰ ਮੇਰਾ ਇਹ ਮੰਨਣਾ ਹੈ ਕਿ ਬੜੇ ਅੱਛੀ ਸੰਖਿਆ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਸਦੱਸਤਾ ਅਭਿਆਨ ਬਹੁਤ ਸਫਲ ਰਹੇਗਾ, ਬਹੁਤ ਸਾਰੇ ਲੋਕ ਬਣਨਗੇ। ਅਸੀਂ ਪੂਰੇ ਦੇਸ਼ 'ਚ ਪਿਛਲੀ ਵਾਰ 2014 ਦੇ ਵਿੱਚ ਲਗਭਗ 2014 ਔਰ 19 ਚ ਮਿਲਾ ਕੇ 18 ਕਰੋੜ ਦੇ ਸਦੱਸਿਆ ਬਣਾਏ ਸੀ, ਜਿਹੜੇ ਕਿ ਦੁਨੀਆ 'ਚ ਸਭ ਤੋਂ ਵੱਡੀ ਇੱਕ ਰਾਜਨੀਤਿਕ ਪਾਰਟੀ ਬਣੀ ਸੀ। ਔਰ ਪੰਜਾਬ 'ਚ ਵੀ 2014 'ਚ 23 ਲੱਖ ਸੀ ਔਰ ਉਸ ਤੋਂ ਬਾਅਦ 19 ਦੇ ਵਿੱਚ 7 ਲੱਖ ਹੋਰ ਮਿਲਾ ਕੇ ਲਗਭਗ 30 ਲੱਖ ਦੇ ਕਰੀਬ ਅਸੀਂ ਟੋਟਲ ਮੈਂਬਰ ਬਣਾਏ ਸੀ। ਮੈਨੂੰ ਉਮੀਦ ਹੈ ਇਸ ਵਾਰ ਜਿਹੜਾ ਟੀਚਾ ਹੋਏਗਾ ਬੜਾ ਹੈ ਸਾਡਾ ਔਰ ਜ਼ਿਆਦਾ ਮੈਂਬਰ ਹੋਰ ਬਣਨਗੇ। ਲੁਧਿਆਣੇ 'ਚ ਵੀ ਇੱਕ ਬਹੁਤ ਅੱਛਾ ਟਾਰਗੇਟ ਇਹਨਾਂ ਨੇ ਰੱਖਿਆ ਹੈ। ਅਗਰ ਇਸ ਤਰੀਕੇ ਨਾਲ ਸਾਰੇ ਜ਼ਿਲ੍ਹੇ ਕੰਮ ਕਰਨਗੇ ਤਾਂ ਬੜੀ ਸੰਖਿਆ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਲੋਕ ਜੁੜਨਗੇ। ਇਹਦਾ ਇੱਕ ਹੋਰ ਉਦੇਸ਼ ਇਹ ਵੀ ਹੈ ਕਿ ਲੋਕਾਂ ਤੱਕ ਪਹੁੰਚ ਕਰਕੇ ਘਰ ਘਰ ਜਾ ਕੇ ਇੱਕ ਮਹਾਸੰਪਰਕ ਅਭਿਆਨ ਦੇ ਤੌਰ ਤੇ ਕਾਰਜਕ੍ਰਮ ਨੂੰ ਕਰਨਾ ਔਰ ਉੱਥੇ ਲੋਕਾਂ ਨੂੰ ਜਾ ਕੇ ਮੋਦੀ ਜੀ ਦੇ ਨੇਤਰਤਵ 'ਚ ਭਾਰਤੀ ਜਨਤਾ ਪਾਰਟੀ ਨੇ ਜੋ ਸਰਕਾਰ ਨੇ ਸਾਡੀ ਨੇ ਪਿਛਲੇ 10 ਸਾਲਾਂ 'ਚ ਕੀਤਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਪੂਰੇ ਗਰੀਬ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ ਜਿਹੜੇ ਸਕੀਮਸ ਲੈ ਕੇ ਆਏ ਹੈ, ਜਿਹੜੇ ਯੋਜਨਾਵਾਂ ਬਣੀਆਂ, ਉਹਨਾਂ ਦੇ ਬਾਰੇ ਉਹ ਵਿਸਤਾਰ 'ਚ ਦੱਸਣਾ ਲੋਕਾਂ ਨੂੰ ਔਰ ਉਹਨਾਂ ਨੂੰ ਲੋਕਾਂ ਨੂੰ ਆਪਣੇ ਨਾਲ ਜੁੜਨ ਲਈ ਪ੍ਰੇਰਿਤ ਕਰਨਾ ਔਰ ਲੋਕਾਂ ਨੂੰ ਜੋੜ ਕੇ ਇਸ ਪਾਰਟੀ ਨੂੰ ਇਹਦਾ ਵਿਸਤਾਰ ਹੋਰ ਪੰਜਾਬ 'ਚ ਹੋਏ, ਇਹਦਾ ਪ੍ਰਯਾਸ ਰਹੇਗਾ।
1100 ਵੱਧ ਇੱਥੇ ਲੁਧਿਆਣਾ ਵਿੱਚ ਬੂਥ ਹੈ, ਜ਼ਿਲ੍ਹਾ ਲੁਧਿਆਣਾ ਵਿੱਚ ਕਾਫੀ ਬੂਥ ਹੈਗੇ, ਤਾਂ ਲੱਗ ਰਿਹਾ ਵੀ ਭਾਜਪਾ, ਕਿਉਂਕਿ ਪਿੱਛੇ ਹਜੇ ਆਪਾਂ ਨੂੰ ਮਾਰ ਪਈ ਹੈ ਪਿੰਡਾਂ ਦੇ ਵਿੱਚੋਂ, ਕਿਉਂਕਿ ਜ਼ਿਆਦਾ ਕਿਸਾਨ ਹਜੇ ਵੀ ਥੋੜ੍ਹਾ ਵਿੱਚ ਆਪਣੇ ਹਿਤੈਸ਼ੀ ਨਹੀਂ ਬਣਦੇ, ਕਾਰਨ ਹੈ ਕਿਉਂਕਿ ਹਜੇ ਵੀ ਸੁਪਰੀਮ ਕੋਰਟ ਦੇ ਇੱਕ ਲਾਤਾ ਵੀ ਕਿਸਾਨਾਂ ਨੂੰ ਉੱਥੇ ਆਉਣ ਦਾ ਨਿਯੋਤਾ ਦਿੱਤਾ, ਲੇਕਿਨ ਦਿੱਲੀ, ਲੇਕਿਨ ਬਿਨਾਂ ਟਰੈਕਟਰਾਂ ਤੋਂ, ਰਸਤਾ ਹਜੇ ਵੀ ਖੁੱਲ੍ਹਾ ਨਹੀਂ। ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ, ਇਹ ਇੱਕ ਪ੍ਰੋਬਲਮ punjab 'ਚ ਜ਼ਰੂਰ ਆਈ ਸੀ, ਲੇਕਿਨ ਹਮੇਸ਼ਾ ਭਾਰਤੀ ਜਨਤਾ ਪਾਰਟੀ ਦੇ ਹਰ ਕਾਰਜਕਰਤਾ ਨੇ ਉੱਚੀ ਆਵਾਜ਼ ਕਿਹਾ ਕਿ ਕਿਸਾਨ ਸਾਡੇ ਭਾਈ ਨੇ, ਅਸੀਂ ਉਹਨਾਂ ਦੀ ਸਮੱਸਿਆ 'ਚ ਉਹਨਾਂ ਦਾ ਸਹਿਯੋਗ ਕਰਦੇ ਹਾਂ ਔਰ ਕਰਦੇ ਰਵਾਂਗੇ। ਮੋਦੀ ਜੀ ਨੇ ਹਰ ਜਗ੍ਹਾ ਕਿਹਾ ਹੈ ਕਿ ਜਿੱਥੇ ਵੀ ਕਿਸਾਨਾਂ ਦੀ ਜ਼ਰੂਰਤ ਹੁੰਦੀ ਹੈ, ਸਭ ਤੋਂ ਪਹਿਲੇ ਉਹਨਾਂ ਦਾ ਜਿਹੜਾ ਸੋਚ ਹੈ, ਉਹਨਾਂ ਦੀ ਜਿਹੜਾ ਵੀ ਕੰਮ ਹੈ, ਉਹ ਕਿਸਾਨਾਂ ਦੇ ਹੱਕ 'ਚ ਖੜਾ ਹੁੰਦਾ ਹੈ। ਸੋ ਅਸੀਂ ਉਹਨਾਂ ਵਾਸਤੇ ਸਭ ਕੁਝ ਕਰਨ ਨੂੰ ਤਿਆਰ ਹਾਂ, ਲੇਕਿਨ ਮੈਨੂੰ ਐਸਾ ਲੱਗਦਾ ਹੈ ਕਿ ਕਈ ਜਗ੍ਹਾ ਤੇ ਕੁਝ ਪੋਲੀਟੀਕਲ ਪਾਰਟੀਆਂ ਆਪਣੇ ਪੋਲੀਟੀਕਲ ਮੋਟਿਵ ਕਰਕੇ ਇਸ ਚੀਜ਼ ਨੂੰ ਕੰਪਲੀਕੇਟ ਜ਼ਰੂਰ ਕਰ ਰਹੀਆਂ, ਲੇਕਿਨ ਸੱਚਾਈ ਜਿਹੜੀ ਉਹ ਸੱਚਾਈ ਰਹਿਣੀ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ ਖੜੀ ਹੈ ਔਰ ਅਸੀਂ ਇਹ ਸਮਝਦੇ ਹਾਂ ਕਿ ਪਿੰਡਾਂ 'ਚ ਵੀ ਇੱਕ ਬੜਾ ਹੁੰਗਾਰਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਨੂੰ ਮਿਲਣਾ ਹੈ। 6% ਤੋਂ ਲੈ ਕੇ 18% ਦਾ ਜਿਹੜਾ ਇੱਕ ਬੜ੍ਹਤ ਮਿਲੀ ਹੈ ਹੁਣ ਪਰਸੈਂਟੇਜ, ਜਿਹੜੀ ਸਾਡੀ ਵੋਟ ਪਰਸੈਂਟੇਜ ਵਧੀ ਹੈ, ਉਹ ਦਰਸਾਉਂਦੀ ਹੈ ਕਿ ਪਿੰਡਾਂ 'ਚ ਵੀ ਸਾਡਾ ਜਿਹੜਾ ਗ੍ਰਾਫ ਵੱਧਦਾ ਜਾ ਰਿਹਾ ਹੈ। ਜਿਹੜੀਆਂ ਗਲਤਫਹਿਮੀਆਂ ਪਿੰਡਾਂ 'ਚ ਕਿਸਾਨਾਂ 'ਚ ਪਾਈਆਂ ਗਈਆਂ, ਉਹ ਆਸਤਾ ਆਸਤਾ ਦੂਰ ਹੋਣਗੀਆਂ ਔਰ ਕਿਸਾਨ ਵੀ ਸਾਡੇ ਨਾਲ ਮਿਲ ਕੇ ਚੱਲਣਗੇ। ਅਸੀਂ ਦੇਸ਼ ਦੀ ਪ੍ਰੋਗਰੈਸ ਲਈ ਸਭ ਨੂੰ ਨਾਲ ਲੈ ਕੇ ਚੱਲਣਾ ਹੈ।
ਅੱਜ
ਸਬਕਾ ਵਿਸ਼ਵਾਸ, ਸਬਕਾ ਸਾਥ ਔਰ ਸਬਕਾ ਵਿਸ਼ਵਾਸ ਲੈ ਕੇ ਚੱਲਣਾ।
ਅੱਜ ਕਾਂਗਰਸ ਖੰਨਾ ਜੀ ਕਾਂਗਰਸ ਆਗੂ ਦੇ ਘਰ ਈਡੀ ਰੇਡ ਹੋਈ ਹੈ, ਕਿਤੇ ਨਾ ਕਿਤੇ ਆ ਕੇ ਹਜੇ ਵੀ ਕਾਂਗਰਸ ਆਗੂ ਕਹਿੰਦੇ ਵੀ ਇਹ ਸਿਰਫ ਬੀਜੇਪੀ ਦੀ ਸੋਚੀ ਸਾਜ਼ਿਸ਼ ਹੈ। ਬੇਸ਼ੱਕ ਮਾਮਲਾ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਟੈਂਡਰ ਘੁਟਾਲੇ ਦਾ ਮਾਮਲਾ, ਲੇਕਿਨ ਈਡੀ ਰੇਡ ਜਿਹੜੀ ਅੱਜ ਸਵੇਰੇ ਖੰਨੇ 'ਚ ਕਾਂਗਰਸ ਆਗੂ ਦੇ ਘਰ ਪਈ, ਕਿਸ ਤਰ੍ਹਾਂ ਦੇਖਦੇ ਹੋ ਸਰ?
ਤੇ ਕਾਂਗਰਸ ਦੀ ਹਮੇਸ਼ਾ ਇਹ ਸੋਚ ਰਹੀ ਹੈ, ਜਿਸ ਵੇਲੇ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਚੀਜ਼ ਉਹਨਾਂ ਦੇ ਹੱਕ 'ਚ ਨਹੀਂ ਹੋਈ ਜਾਂ ਖਿਲਾਫ ਫੈਸਲਾ ਲਿੱਤੇ ਜਾਂਦੇ, ਤੇ ਉਦੋਂ ਉਹ ਕੋਰਟ ਨੂੰ ਵੀ ਕਹਿ ਦਿੰਦੇ ਕਿ ਇਹਨਾਂ ਨੂੰ ਸ਼ਾਇਦ ਭਾਰਤੀ ਜਨਤਾ ਪਾਰਟੀ ਸਾਡੀ ਸਰਕਾਰ ਚਲਾ ਰਹੀ ਹੈ। ਲੇਕਿਨ ਜਦੋਂ ਕਿਸੇ ਬੰਦੇ ਨੂੰ ਜ਼ਮਾਨਤ ਮਿਲ ਜਾਂਦੀ ਹੈ, ਕਿਸੇ ਬੰਦੇ ਨੂੰ ਛੱਡਿਆ ਜਾਂਦਾ ਹੈ ਜਾਂ ਕੁਝ ਫੈਸਲੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਨਹੀਂ ਨਜ਼ਰ ਆਉਂਦੇ, ਫਿਰ ਉਹ ਕਹਿੰਦੇ ਨੇ ਕਿ ਜੀ ਇਹ ਕੋਰਟ ਬਹੁਤ ਜਿਹੜਾ ਵਧੀਆ ਕੋਰਟ ਹੈ, ਤਾਕਤਵਰ ਕੋਰਟ ਹੈ ਔਰ ਇੰਡੀਪੈਂਡੈਂਟ ਕੋਰਟ ਹੈ। ਉਦੋਂ ਇਸ ਤਰੀਕੇ ਦੀ ਗੱਲ ਰੱਖਦੇ ਨੇ। ਸੋ ਇਸ ਤਰੀਕੇ ਨਾਲ ਕਿਸੇ ਏਜੰਸੀ ਦੇ ਬਾਰੇ ਬੋਲਣਾ ਕਿ ਵੀ ਜੀ ਇਹ ਸਾਡੇ ਵਿਰੋਧ ਕੰਮ ਭਾਰਤੀ ਜਨਤਾ ਪਾਰਟੀ ਕਰਾ ਰਹੀ ਹੈ, ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਕਰਪਟ ਲੋਕ ਨੇ ਉਹਨਾਂ ਦੇ ਪਿੱਛੇ ਏਜੰਸੀਜ਼ ਨੇ ਆਉਣਾ ਹੀ ਹੈ। ਉਹਦੇ ਤੇ ਕਿਸੇ ਪੋਲੀਟੀਕਲ ਮੋਟਿਵ ਦੇ ਨਾਲ ਕੋਈ ਕੰਮ ਨਹੀਂ ਹੁੰਦਾ, ਲੇਕਿਨ ਇਹ ਸਿਰਫ ਮੈਨੂਪੂਲੇਸ਼ਨ ਇਹਨਾਂ ਪਾਰਟੀਆਂ ਦੀ ਜਿਹੜੇ ਲੋਕਾਂ ਤੱਕ ਗਲਤ ਤਰੀਕੇ ਦੀਆਂ ਗੱਲਾਂ ਪਹੁੰਚਾਉਂਦੇ ਨੇ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ punjab ਦੇ ਬੀਜੇਪੀ ਦੇ ਜਨਰਲ ਸੈਕਟਰੀ ਤੇ ਜਲੰਧਰ ਦੇ ਸਾਬਕਾ ਮੇਅਰ Rakesh Rathore ਜੀ। ਤਾਂ ਦੱਸ ਕਿ ਕਿਤੇ ਨਾ ਕਿਤੇ ਆ ਕੇ ਜਿਹੜਾ ਅੱਜ ਜਿਹੜਾ ਬੀਜੇਪੀ ਦਾ ਜਿਹੜਾ ਜ਼ਿਲ੍ਹਾ ਲੁਧਿਆਣਾ ਦਾ ਜਿਹੜਾ ਮੈਂਬਰਸ਼ਿਪ ਜਿਹੜਾ ਅਭਿਆਨ ਸ਼ੁਰੂ ਕੀਤਾ, ਕਿਤੇ ਨਾ ਕਿਤੇ ਆ ਕੇ ਅੱਜ ਵਿਸ਼ੇਸ਼ ਤੌਰ ਤੇ Rakesh Rathore ਨੇ ਜਿੱਥੇ ਖੰਨਾ ਵਿਖੇ ਕਾਂਗਰਸ ਆਗੂ ਦੇ ਜਿਹੜੇ ਘਰ ਜਿਹੜੀ ਅੱਜ 4 ਵਜੇ ਰੇਡ ਕੀਤੀ, ਕਿਤੇ ਕਿਤੇ ਆ ਕੇ ਜਿਹੜਾ ਹਮੇਸ਼ਾ ਹੀ ਕਟਾਸ਼ ਕੀਤੇ ਜਾਂਦੇ ਬੀਜੇਪੀ ਪਾਰਟੀ ਦੇ ਕਿਤੇ ਇਹ ਜਿਹੜੀ ਰੇਡ ਹੁੰਦੀ ਆ ਉਹਨਾਂ ਵੱਲੋਂ ਕੀਤੀ ਜਾਂਦੇ। ਤਾਂ ਬਿਲਕੁਲ ਸਪਸ਼ਟ ਗੱਲ ਕਹੀ ਹੈ ਕਿ Rakesh Rathore ਨੇ ਵੀ ਜਿਹੜਾ ਘੁਟਾਲੇ ਦੀ ਜਾਂਚ ਹੈ ਉਹ ਨਿਸ਼ਪਕਸ਼ ਹੁੰਦੀ ਹੈ ਔਰ ਹਰ ਜਿਹੜੀ ਜਾਂਚ ਹੁੰਦੀ ਹੈ ਉਹ ਕੇਂਦਰ ਸਰਕਾਰ ਦਾ ਕੋਈ ਰੋਲ ਨਹੀਂ ਹੈ, ਜਿਹੜੀ ਈਡੀ ਹੈ ਉਹ ਆਪਣੇ ਬਿਹਾਫ ਤੇ ਸਬੂਤਾਂ ਦੇ ਆਧਾਰ ਤੇ ਹੀ ਕਰਦੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।